ਕੀ ਇਹ ਜਿਹੜੇ ਪ੍ਰੋਡਕਟ ਹੈਗੇ ਆ, ਇਹਨਾਂ ਨੂੰ ਬੱਚੇ ਵੀ ਵਰਤ ਸਕਦੇ ਆ ਜੀ?
ਹਾਂਜੀ, ਦੇਖੋ, ਨਿਊ ਬੋਰਨ ਬੇਬੀ ਹੁੰਦੇ ਆ ਤਾਂ ਡਾਕਟਰ ਅਕਸਰ ਉਹਨਾਂ ਨੂੰ ਕਹਿੰਦੇ ਆ ਬੱਚਿਆਂ ਨੂੰ ਤੁਸੀਂ ਦੁੱਧ ਨਾਲ ਨਹਾਓ, ਕੋਈ ਵੀ ਕੈਮੀਕਲ ਵਾਲੀ ਸਾਬਣ ਬਾਜ਼ਾਰ ਦੀ ਨਾ ਵਰਤੋ। ਤਾਂ ਇਹ ਗੋਟ ਮਿਲਕ ਸੋਪ ਹੁੰਦੀਆਂ, ਇਹ ਅਸੀਂ ਬੱਚਿਆਂ ਨੂੰ ਅਟਰੈਕਟ ਕਰਨ ਲਈ, ਬੱਚੇ ਸਾਬਣ ਨਾਲ ਨਹਾਉਣ ਲਈ ਤਿਆਰ ਹੋਣ, ਠੀਕ ਹੈ, ਤਾਂ ਉਹਦੇ ਲਈ ਅਸੀਂ ਇਹਨੂੰ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਤਿਆਰ ਕੀਤਾ ਗਿਆ। ਇਹ ਨਿਊ ਬੋਰਨ ਬੇਬੀ ਵੀ ਇਹ ਸਾਬਣਾਂ ਨੂੰ ਲਾ ਸਕਦੇ ਆ। ਇਹ ਬੱਕਰੀ ਦੇ ਦੁੱਧ ਤੋਂ ਬਣੀਆਂ ਹੋਈਆਂ ਸਾਬਣ ਹੈ। ਇਸ ਤੋਂ ਬਿਨਾਂ ਬੱਚਿਆਂ ਦੀ ਸਕਿਨ ਵਾਈਟਨਿੰਗ ਦੇ ਲਈ ਸਾਡੇ ਕੋਲ ਬੱਚਿਆਂ ਦੀ ਡੇ ਨਾਈਟ ਕਰੀਮ ਵੀ ਹੁੰਦੀ ਹੈ, ਜਿਵੇਂ ਹਨੀ ਪਪਾਇਆ ਕਰੀਮ ਹੈ। ਇਹ ਬੱਚੇ ਮਤਲਬ ਦਿਨ ਦੇ ਵਿੱਚ ਲਗਾ ਸਕਦੇ ਆ। ਬੱਚੇ ਦੀ ਸਕਿਨ ਹੈ ਜਿਹੜੀ ਟੈਨ, ਸਕੂਲ ਜਾਂਦੇ ਆ ਤਾਂ ਰੰਗ ਕਾਲਾ ਹੋ ਜਾਂਦਾ। ਇਹ ਲੱਕੜ ਦੇ ਕੋਲੂ 'ਚ ਤਿਆਰ ਕੀਤਾ ਗਿਆ ਤੇਲ ਹੈ, ਨੀਮ ਕਲੌਂਜੀ ਦਾ। ਇਹਦੇ ਵਿੱਚ ਬਹੁਤ ਸਾਰੀਆਂ ਅਸੀਂ ਭਸਮਾ, ਬ੍ਰਿੰਗਰਾਜ, ਸ਼ਿਕਾਕਾਈ, ਆਮਲਾ, ਰੀਠਾ ਬਹੁਤ ਕੁਝ ਪਾਇਆ ਹੋਇਆ ਹੈ। ਇਹ ਤੇਲ ਹੈ ਜਿਹੜਾ ਵਾਲਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਨੂੰ ਦੂਰ ਕਰਦਾ। ਅਗਰ ਤੁਹਾਡੇ ਡੈਂਡਰਫ ਹੈ, ਵਾਲ ਝੜ ਰਹੇ ਹੈ, ਲੰਬੇ ਨਹੀਂ ਹੋ ਰਹੇ, ਪਤਲੇ ਹੈ, ਅਗਰ ਵਾਲ ਟਾਈਮ ਤੋਂ ਪਹਿਲਾਂ ਚਿੱਟੇ ਹੋ ਰਹੇ ਹੈ, ਤਾਂ ਹਰ ਪ੍ਰੋਬਲਮ ਨੂੰ ਸੋਲਵ ਕਰੇਗਾ। ਸੀਰਮ ਬੇਸਡ ਰਹੇਗਾ। ਸੀਰਮ ਬੇਸਡ ਮਾਰਕੀਟ ਵਿੱਚ ਮਸ਼ੀਨਾਂ ਨਾਲ ਕੀਤੇ ਜਾਂਦੇ, ਲੇਕਿਨ ਇਹ ਸਾਡਾ ਪਿਓਰ ਹੈ ਜਿਹੜਾ ਇਹ ਹੱਥਾਂ ਨਾਲ ਹੀ ਕੀਤਾ ਜਾਂਦਾ, ਹਾਈਡਰਾ ਫੇਸ਼ੀਅਲ ਹੈ। ਇਸ ਤੋਂ ਬਿਨਾਂ ਸਾਡੇ ਕੋਲ ਦੇਖੋ ਬਹੁਤ ਸਾਰੀਆਂ ਕਰੀਮਾਂ ਅਵੇਲੇਬਲ ਹੈ, ਜਿਵੇਂ ਇਹਦੇ ਵਿੱਚ ਕੋਰੀਅਨ ਕਰੀਮ ਮਿਲ ਜੇਗੀ ਤੁਹਾਨੂੰ, ਠੀਕ ਹੈ, ਮਿਲਕੀ ਕਰੀਮ ਮਿਲ ਜੇਗੀ, ਐਵਾਕਾਡੋ ਡੇ ਨਾਈਟ ਕਰੀਮ ਮਿਲ ਜੇਗੀ। ਅਗਰ ਤੁਸੀਂ ਇਹ ਕਰੀਮ ਨੂੰ ਅੱਠ ਦਸ ਦਿਨ ਰੈਗੂਲਰ ਲਗਾਉਂਦੇ ਤਾਂ ਤੁਹਾਨੂੰ ਕੋਈ ਸੈਲੂਨ ਤੇ ਜਾਣ ਦੀ ਜ਼ਰੂਰਤ ਨਹੀਂ। ਸਕਿਨ ਤੇ ਤੁਹਾਡਾ ਬਟਰ ਮਲਾਈ ਵਾਲਾ ਜਿਹੜਾ ਪੂਰਾ ਸਕਿਨ ਜੇ ਸੈਂਸਿਟਿਵ, ਬਟਰ ਮਲਾਈ ਵਾਲਾ ਗਲੋ ਫੇਸ ਤੇ ਤੁਹਾਡੇ ਆ ਜਾਏਗਾ।
ਜੀ, ਸਰਦੀਆਂ ਦੇ ਵਿੱਚ ਨਾ ਜੀ ਅਕਸਰ ਅੱਡੀਆਂ ਫਟ ਜਾਂਦੀਆਂ ਜੀ, ਕਿਸੇ ਦੇ ਬੁੱਲ ਫਟ ਜਾਂਦੇ ਆ ਜੀ, ਇਹ ਇਹੋ ਜਿਹੀਆਂ ਚੀਜ਼ਾਂ ਵੀ ਬਣਾਈਆਂ ਜੀ ਆਪਾਂ?
ਹਾਂਜੀ, ਅਗਰ ਤੁਹਾਡੇ ਮਤਲਬ ਫੁੱਟ ਤੇ ਕਰੈਕ ਹੀਲਸ ਹੈ ਤਾਂ ਉਸ ਨੂੰ ਰਿਪੇਅਰ ਕਰਨ ਲਈ ਸਾਡੇ ਕੋਲ ਕਰੈਕ ਹੀਲ ਰਿਪੇਅਰ ਕਰੀਮ ਹੁੰਦੀ ਹੈ, ਸੋਪ ਹੁੰਦੀ ਹੈ। ਉਹ ਤੁਸੀਂ ਅੱਠ ਦਸ ਦਿਨ ਯੂਜ਼ ਕਰੋਗੇ ਤਾਂ ਪੂਰਾ ਜਿਹੜਾ ਇਹ ਤੁਹਾਡੀ ਪ੍ਰੋਬਲਮ ਹੈ ਸੋਲਵ ਹੋ ਜਾਏਗੀ। ਉਸ ਤੋਂ ਬਿਨਾਂ ਸਾਡੇ ਕੋਲ ਲਿਪਸ ਦੇ ਪ੍ਰੋਡਕਟ ਵੀ ਹੁੰਦੇ ਆ। ਅਗਰ ਤੁਹਾਡੇ ਲਿਪਸ ਕਾਲੇ ਹੋ ਰਹੇ ਆ, ਟੈਂਡ ਹੋ ਰਹੇ ਆ, ਲਿਪਸ ਬਹੁਤ ਜ਼ਿਆਦਾ ਖੁਸ਼ਕ ਹੋ ਰਿਹਾ, ਉਸ ਦੇ ਲਈ ਤੁਹਾਨੂੰ ਸਕਰਬ, ਆਇਲ, ਕਰੀਮ ਵੀ ਮਿਲ ਜਾਏਗੀ।
ਜੀ, ਇਹ ਤਾਂ ਨਹੀਂ ਵੀ ਫੇਸ ਕਿਸੇ ਦਾ ਖਰਾਬ ਹੋ ਜਾਊਗਾ ਜਾਂ ਕਈ ਵਾਰੀ ਇਹ ਹੁੰਦਾ ਜੀ ਕੋਈ ਕੈਮੀਕਲ ਨਹੀਂ, ਇਹਨਾਂ ਦੇ ਰਿਜ਼ਲਟ ਕਿਵੇਂ ਆ ਜੀ, ਪਹਿਲਾਂ ਇਹ ਦੱਸੋ ਜ਼ਰੂਰ।
ਦੇਖੋ, ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਏਗੀ ਕਿਉਂਕਿ ਅਸੀਂ ਨੈਚੁਰਲ ਤਰੀਕੇ ਨਾਲ ਤਿਆਰ ਕੀਤੇ ਹੋਏ ਆ, ਤਾਂ ਨੜਿੰਨਵੇਂ ਪਰਸੈਂਟ ਕਸਟਮਰ ਨੂੰ ਇਹਨਾਂ ਦੇ ਰਿਜ਼ਲਟ ਆ ਚੁੱਕੇ ਆ। ਤੁਸੀਂ ਬੋਰਡ ਤੇ ਇਹਨਾਂ ਦੇ ਫੀਡਬੈਕ ਵੀ ਦੇਖ ਸਕਦੇ ਹੋ। ਹੋ ਜਾਂਦੀਆਂ, ਲੇਕਿਨ ਦੇਖੋ ਉਹਦੇ ਵਿੱਚ ਲਿਖਿਆ ਬਹੁਤ ਕੁਝ ਹੁੰਦਾ ਵੀ ਅਸੀਂ ਇਹ ਕੁਝ ਪਾਇਆ, ਇਹ ਕੁਝ ਪਾਇਆ, ਲੇਕਿਨ ਤੁਹਾਨੂੰ ਉਹ ਸਾਹਮਣੇ ਤਿਆਰ ਕਰਕੇ ਦਿਖਾਉਂਦੇ ਨਹੀਂ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਇਹਦੇ ਵਿੱਚ ਪਾਇਆ ਕੀ ਹੈ। ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਅਗਰ ਕਿਲੋ ਦੋ ਕਿਲੋ ਮਾਤਰਾ 'ਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਤਿਆਰ। ਲੇਕਿਨ ਅਸੀਂ ਇਹੀ ਕਵਾਂਗੇ ਵੀ ਜੋ ਕੈਮੀਕਲ ਵਾਲੀਆਂ ਚੀਜ਼ਾਂ ਉਹਨਾਂ ਤੋਂ ਦੂਰ ਰਹੋ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸਿਹਤਮੰਦ ਰੱਖਣ ਦੇ ਲਈ, ਹੈਲਦੀ ਰੱਖਣ ਲਈ, ਸਕਿਨ ਨੂੰ ਤੁਸੀਂ ਵਧੀਆ ਰੱਖਣ ਲਈ, ਮੇਨਟੇਨ ਰੱਖਣ ਦੇ ਲਈ ਘਰੇ ਬਣੇ ਚੀਜ਼ਾਂ, ਇੰਗਰੀਡੀਐਂਟਸ ਦੇ ਨਾਲ ਜੋ ਚੀਜ਼ਾਂ ਤਿਆਰ ਹੋਈਆਂ ਉਹਦਾ ਇਸਤੇਮਾਲ ਕਰੋ।
ਜੀ, ਇਹ ਵੀ ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਸਰੋਤਿਓ, ਜਿਹੜੀ ਅੱਜ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਨਾ, ਇਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ ਦੇ ਰਹੇ ਹਾਂ ਕਿ ਜਿਹੜੀ ਸਟਾਲ ਤੇ ਜਾਂ ਜਿਹੜੇ ਬੀਬਾ ਕੋਲੇ ਮੈਂ ਇਸ ਵੇਲੇ ਖੜਾ ਨਾ, ਇਹਨਾਂ ਕੋਲੇ ਤੁਹਾਡੇ ਸਕਿਨ ਦੇ ਤੇ ਤੁਹਾਡੇ ਵਾਲਾਂ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਪ੍ਰੋਬਲਮਸ ਹੈ, ਜਿੰਨੀਆਂ ਸਮੱਸਿਆਵਾਂ, ਉਹਨਾਂ ਦਾ ਬਿਨਾਂ ਕਿਸੇ ਕੈਮੀਕਲ ਤੋਂ ਕੁਦਰਤੀ ਤੇ ਦੇਸੀ ਢੰਗ ਦੇ ਨਾਲ ਇਹਨਾਂ ਕੋਲੇ ਇਲਾਜ ਹੈ, ਜਿਹਦੇ ਵਿੱਚ ਆ ਦੇਖੋ ਤੁਸੀਂ ਇੱਥੇ ਕਿੰਨੇ ਸਾਰੇ ਪ੍ਰੋਡਕਟ ਆ ਜਿਹੜੇ ਇਹ ਸਾਰੇ ਬਿਨਾਂ ਕੈਮੀਕਲ ਤੋਂ ਆਰਗੈਨਿਕ ਪ੍ਰੋਡਕਟ ਪਏ ਆ। ਇਹ ਕਹਿੰਦੇ ਆ ਵੀ ਕੁਦਰਤ ਦਾ ਸਹਾਰਾ ਲਓ ਤੇ ਕੈਮੀਕਲ ਨੂੰ ਛੱਡ ਦਿਓ। ਆ ਦੇਖੋ ਇੱਥੇ ਕਿੰਨੇ ਪ੍ਰੋਡਕਟ ਹੈਗੇ ਆ ਜਿਹੜੇ ਤੁਹਾਨੂੰ ਦਿਖਾਈ ਦੇ ਰਹੇ ਆ। ਇਹ ਚਿਹਰੇ ਤੇ ਕਿੱਲ, ਦਾਗ, ਧੱਬੇ, ਛਾਈਆਂ, ਪਿੰਪਲ, ਪਿੰਪਲ ਦੇ ਨਿਸ਼ਾਨ, ਖੁਸ਼ਕੀ, ਤੁਹਾਡੇ ਵਾਲ ਝੜਦੇ ਆ, ਬਾਲਡਨੈਸ ਹੈ, ਗੰਜਾਪਨ ਹੈ, ਕੋਈ ਵੀ ਪ੍ਰੋਬਲਮ ਹੈ, ਪਿਗਮੈਂਟੇਸ਼ਨ, ਬਲੈਮਿਸ਼, ਇਹਨਾਂ ਕੋਲੇ ਸਾਰੀਆਂ ਸਮੱਸਿਆਵਾਂ ਦੇ ਹੱਲ ਕੁਦਰਤੀ ਢੰਗ ਦੇ ਨਾਲ ਹੈ। ਮੈਡਮ, ਇੱਥੇ ਬਹੁਤ ਸਾਰੇ ਪ੍ਰੋਡਕਟ ਤੁਸੀਂ ਰੱਖੇ ਹੋਏ ਆ, ਇਹ ਸਾਰੇ ਬਿਨਾਂ ਕੈਮੀਕਲ ਤੋਂ ਆ ਜੀ?
ਹਾਂਜੀ, ਇਹ ਸਾਰੀ ਨੈਚੁਰਲ ਤਰੀਕੇ ਦੇ ਨਾਲ ਅਸੀਂ ਘਰੇ ਮਤਲਬ ਇੰਗਰੀਡੀਐਂਟਸ ਦੇ ਨਾਲ ਤਿਆਰ ਕੀਤੇ, ਜੋ ਇੰਗਰੀਡੀਐਂਟ ਸਾਨੂੰ ਲੋਕਲ ਵੀ ਮਿਲ ਜਾਂਦੇ ਤੇ ਕੁਝ ਇੰਗਰੀਡੀਐਂਟਸ ਸਾਨੂੰ ਬਾਹਰੋਂ ਵੀ ਖਰੀਦਣੇ ਪੈਂਦੇ ਆ। ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਪਾਇਆ ਹੋਇਆ, ਪਿਓਰ ਨੈਚੁਰਲ ਹੈ, ਇਹ ਹੰਡਰਡ ਪਰਸੈਂਟ ਨੈਚੁਰਲ ਹੈ ਤੇ ਕੁਝ ਪ੍ਰੋਡਕਟ ਹੈ ਜਿਹੜੇ ਅਸੀਂ I S O ਤੋਂ ਮਾਰਕ ਵੀ ਕਰਵਾ ਰੱਖੇ ਹੈ।
ਇਹ ਜੀ, ਤੇ ਇੱਥੇ ਦੱਸੋਗੇ ਤੁਸੀਂ ਵੀ ਕਿਹੜੇ ਕਿਹੜੇ, ਇੱਥੋਂ ਸ਼ੁਰੂ ਹੋ ਜਾਈਏ, ਮੈਂ ਕਹਿੰਦਾ ਬਹੁਤ ਸਾਰੇ ਪ੍ਰੋਡਕਟ ਹੈ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਹੱਲ ਕਰਦੇ ਹੋ ਤੇ ਕਿਹੜੇ ਕਿਹੜੇ ਪ੍ਰੋਡਕਟ ਆ ਜੀ ਤੁਹਾਡੇ ਕੋਲੇ?
ਹਾਂਜੀ ਹਾਂਜੀ, ਪਹਿਲਾਂ ਤਾਂ ਦੇਖੋ ਸਾਡੇ ਕੋਲ ਹਰ ਤਰ੍ਹਾਂ ਦਾ ਫੇਸ ਵਾਸ਼ ਹੋਊਗਾ। ਤੁਹਾਨੂੰ ਫੇਸ ਤੇ ਐਕਨੇ ਦੀ ਪ੍ਰੋਬਲਮ ਹੈ ਤਾਂ ਉਹਦੇ ਲਈ ਫੇਸ ਵਾਸ਼ ਹੈ ਸਾਡੇ ਕੋਲ, ਐਕਨੇ ਦਾ ਪ੍ਰੋਡਕਟ ਹੈ, ਜਿਵੇਂ ਬਾਏ ਬਾਏ ਫੇਸ ਵਾਸ਼ ਹੈ, ਠੀਕ ਹੈ, ਇਹ ਐਕਨੇ ਦਾ ਪ੍ਰੋਡਕਟ ਹੈ। ਉਸ ਤੋਂ ਬਾਅਦ ਅਗਰ ਤੁਹਾਨੂੰ ਗਲੋ ਵਾਈਟਨਿੰਗ ਵਾਸਤੇ ਕੋਈ ਫੇਸ ਵਾਸ਼ ਚਾਹੀਦਾ ਤਾਂ ਸਾਡੇ ਕੋਲ ਸੈਫਰਨ ਦਾ pure diamond saffron face wash ਹੈ। ਇਹਦੇ ਵਿੱਚ ਸਾਡੇ ਕੋਲ ਸਿਲਵਰ ਤੇ ਗੋਲਡ ਸੈਫਰਨ ਫੇਸ ਵਾਸ਼ ਆ ਜਾਂਦਾ ਹੈ। ਉਸ ਤੋਂ ਬਿਨਾਂ ਅਗਰ ਤੁਹਾਡੇ ਫੇਸ ਤੇ ਬਹੁਤ ਜ਼ਿਆਦਾ ਖੁਸ਼ਕੀ ਆ ਰਹੀ ਹੈ, ਡਰਾਈਨੈਸ ਆ ਰਹੀ ਹੈ, ਜਿਵੇਂ ਕਿ ਵਿੰਟਰ ਦਾ ਮੌਸਮ ਚੱਲ ਰਿਹਾ, ਤਾਂ ਉਹਦੇ ਲਈ ਸਾਡੇ ਕੋਲ ਐਵਾਕਾਡੋ ਦਾ ਫੇਸ ਵਾਸ਼ ਰਹੇਗਾ ਤੇ ਇਹਦੇ ਨਾਲ ਫੇਸ ਤੇ ਗਲੋ ਵਾਈਟਨਿੰਗ ਵੀ ਆਏਗਾ। ਉਸ ਤੋਂ ਬਿਨਾਂ ਸਾਡੇ ਕੋਲ ਹੈ ਕਾਪਰ ਮੈਟੈਲਿਕ ਦਾ ਫੇਸ ਵਾਸ਼। ਇਹ ਸਿਰਫ ਸਾਡੇ ਫੇਸ ਵਾਸ਼ ਅਸੀਂ ਗਲੋ ਲਈ ਤਿਆਰ ਕੀਤਾ। ਅਗਰ ਕਿਸੇ ਦੀ ਸਕਿਨ ਤੇ ਗਲੋ ਨਹੀਂ ਆਉਂਦਾ, ਫੇਸ਼ੀਅਲ ਕਰਵਾ ਕੇ ਵੀ ਗਲੋ ਨਹੀਂ ਆਉਂਦਾ, ਤਾਂ ਇਹ ਗਲੋ ਲਈ ਜਾਂਦਾ ਹੈ, ਕਾਪਰ ਮੈਟੈਲਿਕ ਫੇਸ ਵਾਸ਼।
ਜੀ, ਇੱਥੇ ਬਹੁਤ ਸਾਰੇ ਪ੍ਰੋਡਕਟ ਆ ਜਿਹੜੇ ਇਹ ਸਾਰੇ ਜਿੰਨੇ ਤੁਸੀਂ ਆ ਗਿਣਾਏ ਆ ਜੀ ਫੇਸ ਵਾਸ਼, ਇਹ ਵੀ ਬਿਨਾਂ ਕੈਮੀਕਲ ਤੋਂ ਆ ਜੀ?
ਹਾਂਜੀ ਹਾਂਜੀ, ਸਭ ਬਿਨਾਂ ਕੈਮੀਕਲ ਤੋਂ ਹੈ। ਉਸ ਤੋਂ ਬਿਨਾਂ ਹੈ ਰਾਈਸ ਦਾ ਫੇਸ ਵਾਸ਼, ਇਹ ਤੁਹਾਡੇ ਓਪਨ ਪੋਰਸ ਵਾਸਤੇ, ਸਕਿਨ ਨੂੰ ਟਾਈਟ ਕਰਨ ਵਾਸਤੇ ਹੈ, ਠੀਕ ਹੈ। ਉਸ ਤੋਂ ਬਿਨਾਂ ਸਾਡੇ ਕੋਲ ਪਿਗਮੈਂਟੇਸ਼ਨ ਦੇ ਦੋ ਤਰ੍ਹਾਂ ਦੇ ਫੇਸ ਵਾਸ਼ ਆਉਣਗੇ। ਇੱਕ ਹੁੰਦਾ ਸਾਡੇ ਕੋਲ ਮਲਟੀਵਿਟਾਮਿਨ ਦਾ, ਇਹ ਉਹਨਾਂ ਵਾਸਤੇ ਹੁੰਦਾ ਹੁੰਦਾ ਜਿਨ੍ਹਾਂ ਦੀ ਸਕਿਨ ਆਇਲੀ ਟੂ ਨਾਰਮਲ ਹੈ। ਉਸ ਤੋਂ ਬਿਨਾਂ ਜਿਨ੍ਹਾਂ ਦੀ ਸਕਿਨ ਡਰਾਈ ਹੈ, ਉਹਨਾਂ ਲਈ ਰਹੇਗਾ ਪਿਗਮੈਂਟੇਸ਼ਨ ਦਾ ਪਰਲੀ ਫੇਸ ਵਾਸ਼। ਉਸ ਤੋਂ ਬਿਨਾਂ ਸਾਡੇ ਕੋਲ ਐਂਟੀ ਏਜਿੰਗ ਦਾ ਫੇਸ ਵਾਸ਼ ਆ ਜਾਂਦਾ, ਜਿਹਦੇ ਵਿੱਚ ਸਕਿਨ ਲੂਜ਼ ਹੋ ਰਹੀ ਹੈ, ਰਿੰਕਲਸ ਆ ਰਹੇ ਹੈ, ਤਾਂ ਤੁਸੀਂ ਐਂਟੀ ਏਜਿੰਗ ਦਾ ਫੇਸ ਵਾਸ਼ ਯੂਜ਼ ਕਰ ਸਕਦੇ ਹੋ। ਉਸ ਤੋਂ ਬਿਨਾਂ ਹੈ ਸਾਡੇ ਕੋਲ ਸਕਿਨ ਬ੍ਰਾਈਟਨਿੰਗ ਦਾ ਫੇਸ ਵਾਸ਼, ਇਹਦੇ ਨਾਲ ਸਕਿਨ ਤੇ ਗਲੋ, ਵਾਈਟਨਿੰਗ, ਪਿਗਮੈਂਟੇਸ਼ਨ, ਮਤਲਬ ਇਹ ਆਲ ਇਨ ਵਨ ਸੋਲੂਸ਼ਨ ਹੈ, ਫੇਸ ਵਾਸ਼ ਹੈ, ਅਗਰ ਤੁਹਾਨੂੰ ਫੇਸ ਦੀ ਕੋਈ ਵੀ ਪ੍ਰੋਬਲਮ ਹੈ।
ਫੇਸ ਦੀ ਕੋਈ ਵੀ ਪ੍ਰੋਬਲਮ ਹੈ ਜੀ, ਜੇ ਇਹ ਤਾਂ ਨਹੀਂ ਵੀ ਫੇਸ ਕਿਸੇ ਦਾ ਖਰਾਬ ਹੋ ਜਾਊਗਾ ਜਾਂ ਕਈ ਵਾਰੀ ਇਹ ਹੁੰਦਾ ਜੀ ਕੋਈ ਕੈਮੀਕਲ ਨਹੀਂ, ਇਹਨਾਂ ਦੇ ਰਿਜ਼ਲਟ ਕਿਵੇਂ ਆ ਜੀ, ਪਹਿਲਾਂ ਇਹ ਦੱਸੋ ਜ਼ਰੂਰ।
ਦੇਖੋ, ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਏਗੀ ਕਿਉਂਕਿ ਅਸੀਂ ਨੈਚੁਰਲ ਤਰੀਕੇ ਨਾਲ ਤਿਆਰ ਕੀਤੇ ਹੋਏ ਆ ਤਾਂ ਨੜਿੰਨਵੇਂ ਪਰਸੈਂਟ ਕਸਟਮਰ ਨੂੰ ਇਹਨਾਂ ਦੇ ਰਿਜ਼ਲਟ ਆ ਚੁੱਕੇ ਆ। ਤੁਸੀਂ ਬੋਰਡ ਤੇ ਇਹਨਾਂ ਦੇ ਫੀਡਬੈਕ ਵੀ ਦੇਖ ਸਕਦੇ ਹੋ।
ਜੀ ਬਿਲਕੁਲ, ਇੱਥੇ ਨਾ ਇਹਨਾਂ ਨੇ ਬੋਰਡ ਤੇ ਡਿਸਪਲੇ ਵੀ ਕੀਤਾ ਹੋਇਆ, ਜਿਹੜੇ ਕਸਟਮਰਾਂ ਨੇ ਇਹਨਾਂ ਨੂੰ ਆਪਣੇ ਫੀਡਬੈਕ ਭੇਜੇ ਆ, ਰਿਵਿਊ ਭੇਜੇ ਆ, ਤੇ ਤੁਹਾਡਾ ਵੀ ਬਹੁਤ ਵੱਡਾ ਫਾਇਦਾ ਕਰ ਸਕਦੇ ਆ ਜੇ ਚਿਹਰੇ ਦੇ ਨਾਲ ਜੁੜੀ ਹੋਈ ਕੋਈ ਸਮੱਸਿਆ ਹੈ ਤੇ ਚਾਹੇ ਵਾਲਾਂ ਦੀ। ਵਾਲਾਂ ਦਾ ਇੱਥੇ ਜੀ ਆਹ ਕਲੌਂਜੀ ਤੇਲ ਪਿਆ ਜੀ, ਇਹਦੇ ਬਾਰੇ ਜ਼ਰੂਰ ਦੱਸੋ ਜੀ। ਇਹ ਮੈਨੂੰ ਲੱਗਦਾ ਕੋਲਡ ਪ੍ਰੈਸ ਦਾ ਜੀ।
ਹਾਂਜੀ, ਇਹ cold press plus wood pressed ਹੈ। ਇਹ ਲੱਕੜ ਦੇ ਕੋਲੂ 'ਚ ਤਿਆਰ ਕੀਤਾ ਗਿਆ ਤੇਲ ਹੈ, ਨੀਮ ਕਲੌਂਜੀ ਦਾ। ਇਹਦੇ ਵਿੱਚ ਬਹੁਤ ਸਾਰੀਆਂ ਅਸੀਂ ਭਸਮਾ, ਬ੍ਰਿੰਗਰਾਜ, ਸ਼ਿਕਾਕਾਈ, ਆਮਲਾ, ਰੀਠਾ, ਬਹੁਤ ਕੁਝ ਪਾਇਆ ਹੋਇਆ ਹੈ।
ਇਹ ਤੇਲ ਹੈ ਜਿਹੜਾ ਵਾਲਾਂ ਦੀ ਹਰ ਤਰ੍ਹਾਂ ਦੀ ਸਮੱਸਿਆ ਨੂੰ ਦੂਰ ਕਰਦਾ। ਅਗਰ ਤੁਹਾਡੇ ਡੈਂਡਰਫ ਹੈ, ਵਾਲ ਝੜ ਰਹੇ ਹੈ, ਲੰਬੇ ਨਹੀਂ ਹੋ ਰਹੇ, ਪਤਲੇ ਹੈ, ਅਗਰ ਵਾਲ ਟਾਈਮ ਤੋਂ ਪਹਿਲਾਂ ਚਿੱਟੇ ਹੋ ਰਹੇ ਹੈ, ਤਾਂ ਹਰ ਪ੍ਰੋਬਲਮ ਨੂੰ ਸੋਲਵ ਕਰੇਗਾ, ਠੀਕ ਹੈ। ਇਸ ਤੋਂ ਬਿਨਾਂ ਫੇਸਬੁੱਕ, ਇੰਸਟਾ ਤੇ ਇਸ ਸਾਡੇ ਤੇਲ ਦੀ ਬਹੁਤ ਜ਼ਿਆਦਾ ਮਸ਼ਹੂਰੀ ਹੈ। ਇਹ ਤੇਲ ਸਾਡਾ ਸਭ ਤੋਂ ਜ਼ਿਆਦਾ ਵਿਕਣ ਵਾਲਾ ਤੇਲ ਹੈ। ਅਸੀਂ ਕੋਈ ਜ਼ਿਆਦਾ ਮਤਲਬ ਤੇਲ ਦੀ ਭਰਮਾਰ ਨਹੀਂ ਇੱਥੇ ਪਾਈ ਹੋਈ, ਸਿਰਫ ਇੱਕ ਹੀ ਤਰ੍ਹਾਂ ਦਾ ਤੇਲ ਰੱਖਿਆ ਜਿਹੜਾ ਤੁਹਾਡੀ ਮਤਲਬ ਜੜ੍ਹ ਤੋਂ ਹਰ ਤਰ੍ਹਾਂ ਦੀ ਸਮੱਸਿਆ ਵਾਲਾਂ ਦੀ ਖਤਮ ਕਰੇਗਾ।
ਜੀ, ਤੇ ਆਹ ਪ੍ਰੋਡਕਟ ਜਿਹੜੇ ਹੈਗੇ ਆ, ਇਹ ਵੀ ਮੈਨੂੰ ਲੱਗਦਾ ਸਾਰੇ ਹੇਅਰ ਦੇ ਨਾਲ ਜੁੜੇ ਹੋਏ ਆ, ਇਹਨਾਂ ਬਾਰੇ ਵੀ ਦੱਸੋ ਜੀ।
ਹਾਂਜੀ, ਵਾਲਾਂ ਦੀ ਆਪਾਂ ਨੂੰ ਕਈ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ, ਜਿਵੇਂ ਕਈਆਂ ਦੇ ਵਾਲ ਬਹੁਤ ਜ਼ਿਆਦਾ ਰੁੱਖੇ ਹੁੰਦੇ ਆ, ਕਹਿ ਦਿੰਦੇ ਆ ਵਾਲਾਂ ਦੇ ਵਿੱਚ ਸ਼ਾਈਨ ਨਹੀਂ ਹੈਗੀ, ਬਹੁਤ ਜ਼ਿਆਦਾ ਝੜਨ ਲੱਗ ਜਾਂਦੇ ਰੁੱਖੇ ਹੋਣ ਕਰਕੇ। ਤਾਂ ਉਹ ਵੇਖੋ ਤੁਸੀਂ, ਇਸ ਲਈ ਅਸੀਂ ਸਮੂਥਨਿੰਗ ਸ਼ੈਂਪੂ ਰੱਖਿਆ ਹੋਇਆ, ਵਾਲਾਂ ਨੂੰ ਸਮੂਥ ਬਣਾਉਂਦਾ ਤੇ ਨਾਲ ਇਹ ਕੈਰਾਟਿਨ ਦਾ ਸੀਰਮ ਹੈ। ਇਹ ਵੀ ਆਫਟਰ ਬਾਥ ਸੀਰਮ ਹੈ, ਮਤਲਬ ਤੁਸੀਂ ਸਿਰ ਨਹਾ ਕੇ ਉਸ ਤੋਂ ਬਾਅਦ ਲਗਾ ਸਕਦੇ ਹੋ। ਇਹ ਵੀ ਵਾਲਾਂ ਨੂੰ ਸ਼ਾਈਨੀ ਬਣਾਉਂਦਾ। ਇਸ ਦੇ ਨਾਲ ਮਾਸਕ ਹੁੰਦਾ, ਹੇਅਰ ਸ਼ਫਲ ਦਾ ਮਾਸਕ ਲਗਾ ਸਕਦੇ ਹੋ, ਇਹ ਵੀ ਵਾਲਾਂ ਨੂੰ ਸ਼ਾਈਨੀ ਬਣਾਉਂਦਾ।
ਜਾਣੀ ਦੀ ਚਾਹੇ ਮਾਸਕ ਹੈ, ਚਾਹੇ ਤੁਹਾਡਾ ਕੋਈ ਟੋਨਰ ਹੈ, ਚਾਹੇ ਕੋਈ ਹੇਅਰ ਸਪਰੇਅ ਹੈ, ਚਾਹੇ ਆਪਾਂ ਤੇਲ ਦੀ ਗੱਲ ਕਰ ਲਈਏ, ਪੂਰੀ ਕੰਪਲੀਟ ਕਿੱਟ ਵੀ ਹਾਜ਼ਰ ਹੁੰਦੀ ਹੈ ਇਹਨਾਂ ਕੋਲੇ। ਸਾਰਾ ਸਮਾਨ A to Z ਆ, ਉਹ ਬਿਨਾਂ ਕੈਮੀਕਲ ਤੋਂ, ਤੇ ਫਿਰ ਰਿਜ਼ਲਟ ਆ ਜਿਹੜੇ ਉਹ ਬਹੁਤ ਵਧੀਆ। ਤੁਸੀਂ ਕਸਟਮਰਾਂ ਦੇ ਰਿਵਿਊ ਵੀ ਵੇਖੀ ਜਾਂਦੇ ਹੋ ਇੱਥੇ। ਤਾਂ ਇੱਕ ਨਾ ਕਈ ਵਾਰੀ ਇਹ ਸੁਣਿਆ ਮੈਂ ਵੀ ਕਿਸੇ ਨੇ ਵਿਆਹ ਸ਼ਾਦੀ ਤੇ ਜਾਣਾ ਜੀ, ਉਹਨੂੰ ਚਾਹੀਦਾ ਹੁੰਦਾ ਵੀ ਮੇਰੀ ਦੋ ਤਿੰਨ ਦਿਨਾਂ ਦੇ ਵਿੱਚ ਹੀ ਸਕਿਨ ਸਾਫ਼ ਹੋ ਜੇ, ਕੁਝ ਇਹੋ ਜਿਹਾ ਸੋਲੂਸ਼ਨ ਵੀ ਬਿਨਾਂ ਕੈਮੀਕਲ ਤੋਂ ਹੁੰਦਾ ਜੀ?
ਹਾਂਜੀ, ਜ਼ਰੂਰ ਮਿਲੇਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਲੋਕ ਸੈਲੂਨ ਤੇ ਫੇਸ਼ੀਅਲ ਕਰਵਾਉਣ ਜਾਂਦੇ ਆ, ਤਾਂ ਉਹ ਫੇਸ਼ੀਅਲ ਉਹਨਾਂ ਟਾਈਮ ਹੀ ਕੰਮ ਕਰਦਾ ਜਿੰਨਾ ਟਾਈਮ ਉਹ ਸਕਿਨ ਦੇ ਅੰਦਰ ਜਾਂਦਾ ਹੈ। ਪੰਦਰਾਂ ਵੀਹ ਦਿਨਾਂ ਬਾਅਦ ਸਕਿਨ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਸੀਂ ਜਿਹੜਾ ਨੈਚੁਰਲ ਤਰੀਕੇ ਨਾਲ ਫੇਸ਼ੀਅਲ ਤਿਆਰ ਕੀਤਾ, ਅਗਰ ਤੁਸੀਂ ਉਹਨੂੰ ਦੁਬਾਰਾ ਵੀ ਨਹੀਂ ਕਰਵਾਓਗੇ ਤਾਂ ਸਕਿਨ ਨੂੰ ਖਰਾਬ ਨਹੀਂ ਕਰੇਗਾ। ਇਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਫੇਸ਼ੀਅਲ ਮਿਲ ਜਾਣਗੇ, ਇੱਕ ਕਰੀਮ ਬੇਸਡ ਹੈ ਤੇ ਦੂਸਰਾ ਜਿਹੜਾ ਉਹ ਸੀਰਮ ਬੇਸਡ ਰਹੇਗਾ। ਸੀਰਮ ਬੇਸਡ ਮਾਰਕੀਟ ਵਿੱਚ ਮਸ਼ੀਨਾਂ ਨਾਲ ਕੀਤੇ ਜਾਂਦੇ, ਲੇਕਿਨ ਇਹ ਸਾਡਾ ਪਿਓਰ ਹੈ ਜਿਹੜਾ ਇਹ ਹੱਥਾਂ ਨਾਲ ਹੀ ਕੀਤਾ ਜਾਂਦਾ, ਹਾਈਡਰਾ ਫੇਸ਼ੀਅਲ ਹੈ। ਇਸ ਤੋਂ ਬਿਨਾਂ ਸਾਡੇ ਕੋਲ ਦੇਖੋ ਬਹੁਤ ਸਾਰੀਆਂ ਕਰੀਮਾਂ ਅਵੇਲੇਬਲ ਹੈ, ਜਿਵੇਂ ਇਹਦੇ ਵਿੱਚ ਕੋਰੀਅਨ ਕਰੀਮ ਮਿਲ ਜੇਗੀ ਤੁਹਾਨੂੰ, ਠੀਕ ਹੈ, ਮਿਲਕੀ ਕਰੀਮ ਮਿਲ ਜੇਗੀ, ਐਵਾਕਾਡੋ ਡੇ ਨਾਈਟ ਕਰੀਮ ਮਿਲ ਜੇਗੀ। ਅਗਰ ਤੁਸੀਂ ਇਹ ਕਰੀਮ ਨੂੰ ਅੱਠ ਦਸ ਦਿਨ ਰੈਗੂਲਰ ਲਗਾਉਂਦੇ ਤਾਂ ਤੁਹਾਨੂੰ ਕੋਈ ਸੈਲੂਨ ਤੇ ਜਾਣ ਦੀ ਜ਼ਰੂਰਤ ਨਹੀਂ। ਸਕਿਨ ਤੇ ਤੁਹਾਡਾ ਬਟਰ ਮਲਾਈ ਵਾਲਾ ਜਿਹੜਾ ਪੂਰਾ ਸਕਿਨ ਜੇ ਸੈਂਸਿਟਿਵ ਬਟਰ ਮਲਾਈ ਵਾਲਾ ਗਲੋ ਫੇਸ ਤੇ ਤੁਹਾਡੇ ਆ ਜਾਏਗਾ।
ਜੀ, ਇਹ ਨਾ ਜਿਵੇਂ ਘਰੇ ਆਪਾਂ ਕਹਿ ਦਿੰਦੇ ਆ ਵੀ ਆਮ ਹੀ ਕਹਿ ਦਿੰਦੇ ਆ ਵੀ ਮਲਾਈ ਦੇ ਨਾਲ ਤੁਸੀਂ ਜਿਹੜੀਆਂ ਹੈਗੀਆਂ ਉਹ ਚੋਪੜ ਲਓ ਤੁਸੀਂ ਆਪਣੀ ਸਕਿਨ ਤੇ, ਉਹ ਬਹੁਤ ਵਧੀਆ ਗਲੋ ਵੀ ਆਉਂਦਾ ਤੇ ਕੋਈ ਜਿਹੜੀ ਸਕਿਨ ਆ ਉਹ ਸਰਦੀਆਂ ਦੇ ਵਿੱਚ ਪਾਟਦੀ ਵੀ ਨਹੀਂ। ਸਰਦੀਆਂ ਦੇ ਵਿੱਚ ਨਾ ਜੀ ਅਕਸਰ ਅੱਡੀਆਂ ਫਟ ਜਾਂਦੀਆਂ ਜੀ, ਕਿਸੇ ਦੇ ਬੁੱਲ ਫਟ ਜਾਂਦੇ ਆ ਜੀ, ਇਹ ਇਹੋ ਜਿਹੀਆਂ ਚੀਜ਼ਾਂ ਵੀ ਬਣਾਈਆਂ ਜੀ ਆਪਾਂ?
ਹਾਂਜੀ, ਅਗਰ ਤੁਹਾਡੇ ਮਤਲਬ ਫੁੱਟ ਤੇ ਕਰੈਕ ਹੀਲਸ ਹੈ ਤਾਂ ਉਸ ਨੂੰ ਰਿਪੇਅਰ ਕਰਨ ਲਈ ਸਾਡੇ ਕੋਲ ਕਰੈਕ ਹੀਲ ਰਿਪੇਅਰ ਕਰੀਮ ਹੁੰਦੀ ਹੈ, ਸੋਪ ਹੁੰਦੀ ਹੈ। ਉਹ ਤੁਸੀਂ ਅੱਠ ਦਸ ਦਿਨ ਯੂਜ਼ ਕਰੋਗੇ ਤਾਂ ਪੂਰਾ ਜਿਹੜਾ ਇਹ ਤੁਹਾਡੀ ਪ੍ਰੋਬਲਮ ਹੈ ਸੋਲਵ ਹੋ ਜਾਏਗੀ। ਉਸ ਤੋਂ ਬਿਨਾਂ ਸਾਡੇ ਕੋਲ ਲਿਪਸ ਦੇ ਪ੍ਰੋਡਕਟ ਵੀ ਹੁੰਦੇ ਆ। ਅਗਰ ਤੁਹਾਡੇ ਲਿਪਸ ਕਾਲੇ ਹੋ ਰਹੇ ਆ, ਟੈਂਡ ਹੋ ਰਹੇ ਆ, ਲਿਪਸ ਬਹੁਤ ਜ਼ਿਆਦਾ ਖੁਸ਼ਕ ਹੋ ਰਿਹਾ, ਉਸ ਦੇ ਲਈ ਤੁਹਾਨੂੰ ਸਕਰਬ, ਆਇਲ, ਕਰੀਮ ਵੀ ਮਿਲ ਜਾਏਗੀ।
ਜੀ, ਇੱਕ ਨਾ ਬੱਚਿਆਂ ਬਾਰੇ ਬੜਾ ਸੋਚਦੇ ਆ ਲੋਕ ਵੀ ਕੈਮੀਕਲ ਨਾ ਲਾਈਏ ਉਹਨਾਂ ਦੇ ਸਿਰਾਂ ਦੇ ਵਿੱਚ, ਮਹਿੰਗੇ ਕੈਮੀ ਇੱਕ ਤਾਂ ਮਹਿੰਗੇ ਮਿਲਦੇ ਆ ਜੀ ਪ੍ਰੋਡਕਟ, ਇੱਕ ਉਹਨਾਂ ਵਿੱਚ ਕੈਮੀਕਲ ਆ, ਸਿਹਤ ਦਾ ਵੀ ਨੁਕਸਾਨ, ਬੱਚਿਆਂ ਦਾ ਵੀ ਨੁਕਸਾਨ।
ਮੈਂ ਵੇਖਿਆ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਸਾਬਣਾਂ ਜਿਹੜੀਆਂ ਉਹ ਬੱਚਿਆਂ ਦੀਆਂ ਪਈਆਂ। ਕੀ ਇਹ ਜਿਹੜੇ ਪ੍ਰੋਡਕਟ ਹੈਗੇ ਆ, ਇਹਨਾਂ ਨੂੰ ਬੱਚੇ ਵੀ ਵਰਤ ਸਕਦੇ ਆ ਜੀ?
ਹਾਂਜੀ, ਦੇਖੋ, ਨਿਊ ਬੋਰਨ ਬੇਬੀ ਹੁੰਦੇ ਆ ਤਾਂ ਡਾਕਟਰ ਅਕਸਰ ਉਹਨਾਂ ਨੂੰ ਕਹਿੰਦੇ ਆ ਬੱਚਿਆਂ ਨੂੰ ਤੁਸੀਂ ਦੁੱਧ ਨਾਲ ਨਹਾਓ, ਕੋਈ ਵੀ ਕੈਮੀਕਲ ਵਾਲੀ ਸਾਬਣ ਬਾਜ਼ਾਰ ਦੀ ਨਾ ਵਰਤੋ। ਤਾਂ ਇਹ ਗੋਟ ਮਿਲਕ ਸੋਪ ਹੁੰਦੀ ਹੈ, ਇਹ ਅਸੀਂ ਬੱਚਿਆਂ ਨੂੰ ਅਟਰੈਕਟ ਕਰਨ ਲਈ, ਬੱਚੇ ਸਾਬਣ ਨਾਲ ਨਹਾਉਣ ਲਈ ਤਿਆਰ ਹੋਣ, ਠੀਕ ਹੈ, ਤਾਂ ਉਹਦੇ ਲਈ ਅਸੀਂ ਇਹਨੂੰ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਤਿਆਰ ਕੀਤਾ ਗਿਆ। ਇਹ ਨਿਊ ਬੋਰਨ ਬੇਬੀ ਵੀ ਇਹ ਸਾਬਣਾਂ ਨੂੰ ਲਾ ਸਕਦੇ ਆ। ਇਹ ਬੱਕਰੀ ਦੇ ਦੁੱਧ ਤੋਂ ਬਣੀਆਂ ਹੋਈਆਂ ਸਾਬਣ ਹੈ। ਇਸ ਤੋਂ ਬਿਨਾਂ ਬੱਚਿਆਂ ਦੀ ਸਕਿਨ ਵਾਈਟਨਿੰਗ ਦੇ ਲਈ ਸਾਡੇ ਕੋਲ ਬੱਚਿਆਂ ਦੀ ਡੇ ਨਾਈਟ ਕਰੀਮ ਵੀ ਹੁੰਦੀ ਹੈ, ਜਿਵੇਂ ਹਨੀ ਪਪਾਇਆ ਕਰੀਮ ਹੈ, ਇਹ ਬੱਚੇ ਮਤਲਬ ਦਿਨ ਦੇ ਵਿੱਚ ਲਗਾ ਸਕਦੇ ਆ। ਬੱਚਿਆਂ ਦੀ ਸਕਿਨ ਹੈ ਜਿਹੜੀ ਟੈਨ, ਸਕੂਲ ਜਾਂਦੇ ਆ ਤਾਂ ਰੰਗ ਕਾਲਾ ਹੋ ਜਾਂਦਾ, ਠੀਕ ਹੈ। ਇਹ ਡੇ ਕਰੀਮ ਹੁੰਦੀ ਹੈ, ਇਹਦੇ ਵਿੱਚ ਐਵਾਕਾਡੋ ਨਾਈਟ ਕਰੀਮ ਵੀ ਮਿਲ ਜਾਂਦੀ ਹੈ।
ਮੈਡਮ, ਤੁਹਾਡੇ ਕੋਲੇ ਨਾ ਮੈਨੂੰ ਲੱਗਦਾ ਵੀ ਸਾਰੀਆਂ ਸਮੱਸਿਆਵਾਂ ਦੇ ਹੱਲ ਹੈ, ਚਾਹੇ ਉਹ ਸਕਿਨ ਦੇ ਨਾਲ ਰਿਲੇਟਡ ਹੋਵੇ, ਕੋਈ ਟੈਨਿੰਗ ਹੋਵੇ, ਕੋਈ ਕਿੱਲ, ਦਾਗ ਧੱਬੇ, ਛਾਈਆਂ, ਮੈਨੂੰ ਲੱਗਦਾ ਸਾਰਾ ਹੀ ਹੱਲ ਹੈ ਜੀ ਤੁਹਾਡੇ ਕੋਲੇ। ਤੇ ਇਹ ਜਿਹੜੇ ਹੱਲ ਹੈਗੇ ਆ ਜਿਹੜੇ ਤੁਸੀਂ ਬਿਨਾਂ ਕੈਮੀਕਲ ਤੋਂ, ਤੇ ਬਾਜ਼ਾਰ ਦੇ ਵਿੱਚ ਮਹਿੰਗੇ ਮਹਿੰਗੇ ਕੈਮੀਕਲ ਵੀ ਵਿਕਦੇ ਆ, ਤੁਸੀਂ ਇਹਨਾਂ ਪ੍ਰੋਡਕਟਾਂ ਬਾਰੇ ਕੀ ਕਹਿਣਾ ਚਾਹੋਗੇ ਵੀ ਲੋਕ ਕੈਮੀਕਲ ਨੂੰ ਛੱਡਣ ਤੇ ਤੁਹਾਡੇ ਤੱਕ ਜਿਹੜੀ ਉਹ ਕਿਵੇਂ ਪਹੁੰਚ ਕਰਨ ਜੀ?
ਦੇਖੋ, ਅਸੀਂ ਤਾਂ ਇਹੀ ਕਵਾਂਗੇ, ਕਿਉਂਕਿ ਘਰੇ ਜੋ ਤਿਆਰ ਕੀਤੀ ਚੀਜ਼ ਹੁੰਦੀ ਹੈ, ਅਗਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਤਾਂ ਉਹਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ। ਅਗਰ ਤੁਸੀਂ ਮਾਰਕੀਟ 'ਚ ਕੈਮੀਕਲ ਵਾਲੀਆਂ ਚੀਜ਼ਾਂ ਲੈਂਦੇ ਹੋ, ਤੁਹਾਨੂੰ ਕੁਝ ਟਾਈਮ ਲਈ ਉਹ ਫਾਇਦਾ ਜ਼ਰੂਰ ਦਿੰਦੀਆਂ, ਲੇਕਿਨ ਅੱਗੇ ਜਾ ਕੇ ਫਿਊਚਰ ਦੇ ਵਿੱਚ ਉਹ ਤੁਹਾਡੀ ਸਕਿਨ ਨੂੰ, ਤੁਹਾਡੇ ਹੇਅਰ ਨੂੰ ਨੁਕਸਾਨ ਜ਼ਰੂਰ ਪਹੁੰਚਾਉਂਦੀਆਂ। ਤੁਸੀਂ ਸਾਨੂੰ ਫੇਸਬੁੱਕ, ਇੰਸਟਾ 'ਤੇ ਵੀ ਦੇਖ ਸਕਦੇ ਹੋ। ਸਾਨੂੰ ਇਹ ਵਰਕ ਕਰਦਿਆਂ ਕਾਫੀ ਲੰਬਾ ਟਾਈਮ ਹੋ ਗਿਆ। ਅਗਰ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਨੈਚੁਰਲ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp 'ਤੇ ਵੀ nine eight double seven one three double six nine two number 'ਤੇ ਸੰਪਰਕ ਕਰ ਸਕਦੇ ਹੋ। ਫੇਸਬੁੱਕ 'ਤੇ, ਇੰਸਟਾ 'ਤੇ ਸਾਡਾ ਪੇਜ ਹੋਏਗਾ binduhomemade ਦੇ ਨਾਂ 'ਤੇ, ਉੱਥੇ ਵੀ ਸਾਡੇ ਗਰੁੱਪਸ ਦੇ ਲਿੰਕ ਪਾਏ ਹੁੰਦੇ, ਉਹ ਲਿੰਕ ਨੂੰ ਤੁਸੀਂ ਕਲਿੱਕ ਕਰੋਗੇ ਤਾਂ ਸਿੱਧਾ ਸਾਡੇ ਤੱਕ WhatsApp 'ਤੇ ਪਹੁੰਚ ਜਾਓਗੇ।
ਜੀ, ਹੁਣ ਤੁਸੀਂ ਪਤਾ ਸਾਰਾ ਕੁਝ ਨੋਟ ਕਰ ਲਓ। ਆਹ ਤੁਹਾਨੂੰ ਮੈਂ ਕਾਰਡ ਵੀ ਵਿਖਾ ਦਿੰਦਾ ਇਹਨਾਂ ਦਾ। ਇਹ ਕਾਰਡ ਵੇਖ ਲਓ, ਚੰਗੀ ਤਰ੍ਹਾਂ ਪਤਾ ਨੋਟ ਕਰ ਲਓ। ਇੱਥੇ ਬਿਨਾਂ ਕੈਮੀਕਲ ਤੋਂ ਕੁਦਰਤੀ ਤੇ ਦੇਸੀ ਤਰੀਕੇ ਦੇ ਨਾਲ ਬਣੇ ਹੋਏ ਪ੍ਰੋਡਕਟ ਆ ਜਿਹੜੇ ਉਹ ਮਿਲਦੇ ਆ। ਕਿਉਂ? ਕਿਉਂਕਿ ਬਹੁਤ ਸਾਰਾ ਕੈਮੀਕਲ ਅਸੀਂ ਆਪਣੀਆਂ ਸਕਿਨ ਤੇ ਲਾਈ ਜਾਂਦੇ ਆ, ਹੇਅਰ ਤੇ ਲਾਈ ਜਾਂਦੇ ਆ, ਪਰ ਉਹਦਾ ਨਤੀਜਾ, ਉਹਦਾ ਰਿਜ਼ਲਟ ਫੇਰ ਵੀ ਸਾਨੂੰ ਨਹੀਂ ਮਿਲਦਾ। ਪਰ ਜੇਕਰ ਤੁਹਾਨੂੰ ਦੇਸੀ ਕੁਦਰਤੀ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਬਣਿਆ ਹੋਇਆ ਸਮਾਨ ਬਹੁਤ ਸ਼ੁੱਧਤਾ ਦੇ ਨਾਲ ਮਿਲਦਾ, ਤਾਂ ਮੈਨੂੰ ਲੱਗਦਾ ਉਸ ਚੀਜ਼ ਨੂੰ ਵਰਤਣ ਦੀ ਪਹਿਲ ਦੇਣੀ ਚਾਹੀਦੀ ਹੈ। ਤੇ ਇੱਕ ਨਾ ਇਹ ਹੁੰਦਾ ਜੀ ਵੀ ਨਵਾਂ ਨਵਾਂ ਕੰਮ ਹੁੰਦਾ, ਕਿੰਨਾ ਕੁ ਪੁਰਾਣਾ ਕੰਮ ਹੋ ਗਿਆ ਜੀ, ਕਿੰਨਾ ਕੁ ਸਮਾਂ ਹੋ ਗਿਆ, ਤੇ ਤੁਹਾਡੇ ਗਾਹਕਾਂ ਦਾ ਕਾਫਲਾ ਵੀ ਦੱਸੋ ਵੀ ਕਿੰਨੇ ਕੁ ਗਾਹਕ ਤੁਹਾਡੇ ਨਾਲ ਜੁੜੇ ਆ ਜੀ?
ਹਾਂਜੀ, ਸਾਨੂੰ ਇਹ ਕੰਮ ਨੂੰ ਸ਼ੁਰੂਆਤ ਕੀਤਿਆਂ ਘੱਟੋ ਘੱਟ ਸੱਤ ਤੋਂ ਅੱਠ ਸਾਲ ਹੋ ਗਏ ਆ। ਉਦੋਂ ਸਾਨੂੰ ਇਹ ਪਤਾ ਵੀ ਫੇਸਬੁੱਕ, ਇੰਸਟਾ 'ਤੇ ਕੋਈ ਵੀ ਹਰਬਲ ਐਪ ਨਹੀਂ ਹੁੰਦੀ ਸੀ। ਉਦੋਂ ਕਿਸੇ ਨੂੰ ਨਹੀਂ ਪਤਾ ਸੀ ਵੀ ਘਰੇ ਬਣੀਆਂ ਚੀਜ਼ਾਂ ਉਹ ਕਿਵੇਂ ਤਿਆਰ ਹੁੰਦੀਆਂ ਅਤੇ ਕਿਵੇਂ ਵਿਕਦੀਆਂ। ਹੁਣ ਲੋਕ ਫੇਸਬੁੱਕ, ਇੰਸਟਾ ਖੋਲ੍ਹਦੇ ਆ ਤਾਂ ਨਾਲ ਦੀ ਨਾਲ ਐਪ ਆਉਣੀਆਂ ਸ਼ੁਰੂ ਹੋ ਜਾਂਦੀਆਂ, ਲੇਕਿਨ ਦੇਖੋ ਉਹਦੇ ਵਿੱਚ ਲਿਖਿਆ ਬਹੁਤ ਕੁਛ ਹੁੰਦਾ ਵੀ ਅਸੀਂ ਇਹ ਕੁਛ ਪਾਇਆ, ਇਹ ਕੁਛ ਪਾਇਆ, ਲੇਕਿਨ ਤੁਹਾਨੂੰ ਉਹ ਸਾਹਮਣੇ ਤਿਆਰ ਕਰਕੇ ਦਿਖਾਉਂਦੇ ਨਹੀਂ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਇਹਦੇ ਵਿੱਚ ਪਾਇਆ ਕੀ ਹੈ, ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਅਗਰ ਕਿੱਲੋ ਦੋ ਕਿੱਲੋ ਮਾਤਰਾ 'ਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ ਤਿਆਰ। ਲੇਕਿਨ ਅਸੀਂ ਇਹੀ ਕਵਾਂਗੇ ਵੀ ਜੋ ਕੈਮੀਕਲ ਵਾਲੀਆਂ ਚੀਜ਼ਾਂ ਉਹਨਾਂ ਤੋਂ ਦੂਰ ਰਹੋ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸਿਹਤਮੰਦ ਰੱਖਣ ਦੇ ਲਈ, ਹੈਲਦੀ ਰੱਖਣ ਲਈ, ਸਕਿਨ ਨੂੰ ਤੁਸੀਂ ਵਧੀਆ ਰੱਖਣ ਲਈ, ਮੇਨਟੇਨ ਰੱਖਣ ਦੇ ਲਈ ਘਰੇ ਬਣੇ ਚੀਜ਼ ਇੰਗਰੀਡੀਐਂਟਸ ਦੇ ਨਾਲ ਜੋ ਚੀਜ਼ਾਂ ਤਿਆਰ ਹੋਈਆਂ, ਉਹਦਾ ਇਸਤੇਮਾਲ ਕਰੋ।
ਜੀ, ਇਹ ਵੀ ਗੱਲ ਬਹੁਤ ਨਾ ਵਧੀਆ ਕਹੀ ਹੈ ਇਹਨਾਂ ਨੇ ਵੀ ਜੇਕਰ ਅਸੀਂ ਤੁਸੀਂ ਪੁੱਛਣਾ ਨਾ ਵੀ ਇਹਨਾਂ ਵਿੱਚ ਪਾਇਆ ਕੀ ਹੈ, ਤੇ ਉਹ ਸਾਰੇ ਇੰਗਰੀਡੀਐਂਟਸ ਜਿਹੜੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪਾਈਆਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸ ਵੀ ਦੇਣਗੇ ਵੀ ਇਹ ਕੀ ਕੀ ਪਾ ਕੇ ਚੀਜ਼ਾਂ ਤਿਆਰ ਕੀਤੀਆਂ ਗਈਆਂ। ਜੇ ਤੁਹਾਡੇ ਵਿੱਚ ਹੈ ਕਲਾ ਤਾਂ ਤੁਸੀਂ ਤਿਆਰ ਕਰ ਸਕਦੇ ਹੋ, ਪਰ ਮੈਨੂੰ ਲੱਗਦਾ ਇੱਥੋਂ ਬਣਿਆ ਬਣਾਇਆ ਇੰਨੇ ਪ੍ਰੋਡਕਟ ਆ ਜਿਹੜੇ ਪਏ ਆ, ਉਹ ਇੱਥੋਂ ਤੁਸੀਂ ਖਰੀਦ ਸਕਦੇ ਹੋ। ਨੰਬਰ ਮੈਂ ਤੁਹਾਨੂੰ ਨੋਟ ਕਰਵਾ ਦਿੰਦਾ, ਅਠਾਨਵੇਂ ਸੱਤ ਸੌ ਇਕਹੱਤਰ ਛੱਤੀ ਛੇ ਬਾਨਵੇਂ ਤੇ ਤੁਸੀਂ ਇਹਨਾਂ ਬੀਬਾ ਹੋਰਾਂ ਦੇ ਨਾਲ ਸੰਪਰਕ ਕਰਕੇ ਆਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਉਹ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤਾਂ ਆਸ ਕਰਦਾ ਵੀ ਤੁਸੀਂ ਆਪਣੇ ਸਕਿਨ ਤੇ ਵਾਲਾਂ ਦੇ ਵਿੱਚ ਜੇਕਰ ਕੋਈ ਪ੍ਰੋਬਲਮ ਹੈ ਤਾਂ ਉਹਨੂੰ ਕੁਦਰਤੀ ਹੱਲ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਸੰਪਰਕ ਕਰੋਗੇ। ਤਾਂ ਤੁਸੀਂ ਇਹ ਆਪਣੇ ਪ੍ਰੋਡਕਟਸ ਬਾਰੇ ਜਾਣਕਾਰੀਆਂ ਦਿੱਤੀਆਂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਚੈਨਲ Punjab Aala Podcast ਤੋਂ ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ kulwinder aulakh ਨੂੰ ਦਿਓ ਆਗਿਆ, ਧੰਨਵਾਦ।